ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜਾ suit ਲੈ ਕੇ ਆਏ ਹਾਂ ਜੀ, ਇਹ ਪਾਰਟੀ ਵੇਅਰ suit ਹੈ। ਇਹ suit ਆਪਾਂ ਨੇ ਕ੍ਰਸ਼ ਟਿਸ਼ੂ ਚਾਕਲੇਟ ਸਿਲਕ ਦੇ ਉੱਪਰ ਬਣਾਇਆ ਜੀ। ਇਹ ਜੋ ਸ਼ਰਟ ਦਾ ਸਟੱਫ ਹੈ ਜੀ, ਇਹ ਚਾਕਲੇਟ ਸਿਲਕ ਦੇ ਉੱਪਰ ਬਣਿਆ ਹੋਇਆ ਹੈ। ਇਹਦੇ ਘੇਰੇ ਦੇ ਉੱਪਰ ਆਪਾਂ ਨੇ ਮਸ਼ੀਨ ਵਰਕ ਕੀਤਾ ਜੀ। ਬਹੁਤ ਹੀ ਪਿਆਰਾ ਵਰਕ ਹੋਇਆ ਜੀ, ਘੇਰੇ ਦੇ ਉੱਪਰ ਮਸ਼ੀਨ ਵਰਕ ਹੋਇਆ। ਤੇ ਇਹ ਵਰਕ ਇਹਦੀ ਬਾਜੂ ਦੇ ਉੱਪਰ ਹੋਇਆ। ਬਹੁਤ ਹੀ ਪਿਆਰਾ ਵਰਕ ਕੀਤਾ ਗਿਆ ਜੀ ਬਾਜੂ ਦੇ ਉੱਪਰ ਵੀ। ਸੇਮ ਇਹੀ ਘੇਰੇ ਵਾਲੇ ਫਲਾਵਰ ਹੀ ਬਾਜੂ ਦੇ ਉੱਪਰ ਬਣਾਏ ਗਏ ਨੇ। ਤੇ ਚਾਕ ਨੂੰ ਆਪਾਂ ਨੇ ਫਿਨਿਸ਼ਿੰਗ ਪੱਟੀ ਦਿੱਤੀ ਹੈ, ਜੋ ਸਲਵਾਰ ਨਾਲ ਦੇ ਕੱਪੜੇ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੈ ਜੀ ਚਾਕਾਂ ਨੂੰ। ਤੇ ਇਹਦੀ ਸਲਵਾਰ ਦਾ ਜੋ ਸਟੱਫ ਹੈ ਜੀ, ਇਹ ਕੋਰੀਅਨ ਟਿਸ਼ੂ ਦੇ ਉੱਪਰ ਹੋਈ ਹੈ ਜੀ। ਸਲਵਾਰ ਦੇ ਉੱਪਰ ਜੋ ਵਰਕ ਹੋਇਆ ਜੀ, ਸਲਵਾਰ ਦੇ ਉੱਪਰ ਥੋੜਾ ਹੈਵੀ ਵਰਕ ਕੀਤਾ ਗਿਆ ਜੀ। ਸੇਮ ਹੀ ਫਲਾਵਰ ਬਣਾਏ ਗਏ ਨੇ, ਬਟ ਥੋੜਾ ਹੈਵੀ ਬਣਾਏ ਗਏ ਨੇ ਜੀ। ਜਰੀ ਦੇ ਨਾਲ ਤੇ ਥ੍ਰੈਡ ਦੇ ਨਾਲ ਵਰਕ ਕੀਤਾ ਗਿਆ ਜੀ। ਪਿਸਤਾ ਕਲਰ ਦੀ ਸ਼ਰਟ ਹੈ ਤੇ ਇਹਦੇ ਨਾਲ ਆਪਾਂ ਨੇ ਡਾਰਕ ਪਰਪਲ ਕਲਰ ਦੀ ਸਲਵਾਰ ਲਗਾਈ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਸ਼ਿਮਰ ਟਿਸ਼ੂ ਦਾ ਦੁਪੱਟਾ ਦਿੱਤਾ ਹੈ ਜੀ। ਬਹੁਤ ਹੀ ਵਧੀਆ ਸ਼ਾਈਨਿੰਗ ਹੁੰਦੀ ਹੈ ਜੀ ਇਹ ਦੁਪੱਟੇ ਦੇ ਵਿੱਚ। ਟਿਸ਼ੂ ਸ਼ਿਮਰ ਦਾ ਦੁਪੱਟਾ ਹੈ ਜੀ। ਸਾਰੇ ਦੁਪੱਟੇ ਦੇ ਵਿੱਚ ਇਸ ਤਰੀਕੇ ਨਾਲ ਗੋਟੇ ਨਾਲ ਲਾਈਨਾਂ ਲਗਾਈਆਂ ਗਈਆਂ ਨੇ ਤੇ ਫੋਰ ਸਾਈਡ ਬਹੁਤ ਹੀ ਸੋਹਣਾ ਮੋਤੀਆਂ ਵਾਲਾ ਗੋਟਾ ਲਗਾਇਆ ਗਿਆ ਜੀ। ਦੋ ਕਲਰ ਦਾ ਦੁਪੱਟਾ ਜੀ। ਬਹੁਤ ਹੀ ਪਿਆਰਾ ਦੁਪੱਟਾ ਰੈਡੀ ਹੋਇਆ। ਇਹ ਫਲੱਫੀ ਜਿਹਾ ਹੁੰਦਾ ਜੀ ਦੁਪੱਟਾ ਤੇ ਦੁਪੱਟੇ ਦੇ ਵਿੱਚ ਬਹੁਤ ਵਧੀਆ ਸ਼ਾਈਨਿੰਗ ਹੁੰਦੀ ਹੈ ਜੀ ਦੁਪੱਟੇ ਦੇ ਵਿੱਚ। ਤੁਸੀਂ ਕਿਸੇ ਵੀ ਸਟੱਫ ਉੱਪਰ ਇਸ suit ਨੂੰ ਰੈਡੀ ਕਰਵਾ ਸਕਦੇ ਹੋ ਜੀ। ਤੁਸੀਂ ਸਟੱਫ ਵੀ ਚੇਂਜ ਕਰਵਾ ਸਕਦੇ ਹੋ, ਕਲਰ ਵੀ ਚੇਂਜ ਕਰਵਾ ਸਕਦੇ ਹੋ ਜੀ। ਸੇਮ ਇਦਾਂ ਦਾ ਬਣਵਾਉਣਾ ਹੋਵੇ ਤਾਂ ਸੇਮ ਇਦਾਂ ਦਾ ਵੀ ਤੁਸੀਂ ਬਣਵਾ ਸਕਦੇ ਹੋ ਜੀ। ਜੇਕਰ suit ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਦੇ ਉੱਪਰ ਸਕਰੀਨਸ਼ਾਟ ਸਾਨੂੰ ਸੈਂਡ ਕਰ ਸਕਦੇ ਹੋ ਜੀ। ਸਾਡਾ WhatsApp number ਛੇ ਦੋ ਅੱਠ ਚਾਰ ਸੱਤ ਪੰਜ ਜ਼ੀਰੋ ਦੋ ਜ਼ੀਰੋ ਛੇ। ਤੇ ਕੋਈ ਵੀ ਹੋਰ suit, ਜੋ ਵੀ ਤੁਸੀਂ ਨੇ suit ਰੈਡੀ ਕਰਵਾਉਣਾ, ਉਹ ਵੀ ਤੁਸੀਂ ਸਾਨੂੰ ਪਿਕ ਸਾਡੇ WhatsApp number ਦੇ ਉੱਪਰ ਸੈਂਡ ਕਰ ਸਕਦੇ ਹੋ। ਤੁਸੀਂ ਇਹ ਸੂਟਾਂ ਨੂੰ ਸਟਿਚ ਜਾਂ ਅਨਸਟਿਚ ਦੋਨੋਂ ਤਰ੍ਹਾਂ ਦੇ ਲੈ ਸਕਦੇ ਹੋ ਜੀ। ਓਕੇ ਜੀ, thank you.